ਜੀ ਸਾਰਿਆਂ ਨੂੰ ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ ਚੈਨਲ ਪਿੰਡ ਪੰਜਾਬ ਦੇ ਉੱਤੇ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਹੀ ਠੀਕ ਠਾਕ ਹੋਵੋਗੇ। ਲਓ ਜੀ, ਜੋ ਕਿ ਆਪਾਂ ਨੂੰ ਪਤਾ ਕਿ ਧੰਨ ਧੰਨ ਬਾਬਾ ਮੰਗਲ ਦਾਸ ਜੀ ਦੇ ਦਰਬਾਰ ਦੇ ਉੱਤੇ ਹਰੇਕ ਸਾਲ ਸਾਲਾਨਾ ਭੰਡਾਰਾ ਕਰਾਇਆ ਜਾਂਦਾ। ਦੇਖ ਸਕਦੇ ਹੋ ਤੁਸੀਂ ਦਰਬਾਰ ਦੀਆਂ ਸਜਾਵਟਾਂ। ਸਵੇਰੇ ਤਿੰਨ ਵਜੇ ਦਾ ਟਾਈਮ ਹੈ ਜੀ। ਸਜਾਵਟਾਂ ਦਰਬਾਰ ਦੀਆਂ ਹੋ ਚੁੱਕੀਆਂ ਨੇ, ਰਾਤ ਕਰੀਆਂ ਸੀਗੀਆਂ। ਸਾਰੀ ਤਿਆਰੀ ਵਾਰੀ ਹੋ ਚੁੱਕੀ ਹੈ। ਬਹੁਤ ਵਧੀਆ ਦਰਬਾਰ ਸਜਿਆ ਹੋਇਆ ਧੰਨ ਧੰਨ ਬਾਬਾ ਮੰਗਲ ਦਾਸ ਜੀ ਮਹਾਰਾਜ ਜੀ ਦਾ। ਸੇਵਾਦਾਰ ਵੀ ਝਾੜੂ ਲਾ ਰਹੇ ਨੇ ਸਵੇਰੇ, ਤਾਂ ਕਿ ਹੁਣ ਥੋੜ੍ਹੀ ਦੇਰ ਦੇ ਵਿੱਚ ਹਲਵਾਈਆਂ ਨੇ ਆ ਜਾਣਾ। ਹਲਵਾਈਆਂ ਨੇ ਆ ਕੇ ਬਾਬਾ ਜੀ ਦਾ ਲੰਗਰ ਤਿਆਰ ਕਰਨਾ ਹੈ। ਦਰਬਾਰ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਵਧੀਆ ਸਜਿਆ ਹੋਇਆ ਦਰਬਾਰ। ਸੇਵਾਦਾਰਾਂ ਨੇ ਭੱਠੀਆਂ ਵੀ ਬਾਲਤੀਆਂ ਆ ਕੇ ਸਾਜਰੇ, ਕਿਉਂਕਿ ਜਿਹਦੇ ਮਨ ਦੇ ਵਿੱਚ ਸੇਵਾ ਕਰਨ ਦੀ ਇੱਛਾ ਹੁੰਦੀ ਹੈ, ਉਹ ਸੇਵਾਦਾਰ ਆ ਕੇ ਦਰਬਾਰ ਦੇ ਉੱਤੇ ਸੇਵਾ ਕਰਦੇ ਨੇ ਜੀ। ਸਵੇਰ ਦਾ ਦ੍ਰਿਸ਼ ਤੁਸੀਂ ਦੇਖ ਸਕਦੇ ਹੋ। ਲਓ ਜੀ, ਹਲਵਾਈ ਆ ਚੁੱਕੇ ਨੇ। ਬਾਕੀ ਡੈਕੋਰੇਸ਼ਨ ਤੁਸੀਂ ਦੇਖ ਸਕਦੇ ਹੋ ਬਾਬਾ ਜੀ ਦੇ ਦਰਬਾਰ ਦੀ। ਸੇਵਾਦਾਰ ਵੀ ਲੱਗੇ ਹੋਏ ਨੇ ਸੇਵਾ ਕਰਨ। ਜਲੇਬੀਆਂ, ਮਟਰ ਪਨੀਰ, ਦਾਲ, ਪ੍ਰਸ਼ਾਦਾ। ਭੰਡਾਰੇ ਦੀਆਂ ਤਿਆਰੀਆਂ ਹੋ ਚੁੱਕੀਆਂ ਨੇ ਜੀ। ਟੈਂਟ ਵੀ ਲੱਗ ਚੁੱਕੇ ਨੇ ਲੰਗਰ ਛਕਾਉਣ ਵਾਸਤੇ। ਸੇਵਾਦਾਰ ਬਹੁਤ ਹੀ ਤਨ ਮਨ ਦੇ ਨਾਲ ਸੇਵਾ ਕਰਦੇ ਨੇ ਤੇ ਬਾਬਾ ਜੀ ਦਾ ਦਰਬਾਰ ਸਜਿਆ ਹੋਇਆ, ਤੁਹਾਨੂੰ ਉਹ ਵੀ ਦਿਖਾਵਾਂਗੇ ਅੰਦਰ ਤੋਂ। ਇਹ ਟੈਂਟ ਲੱਗੇ ਹੋਏ ਨੇ ਜੀ ਲੰਗਰ ਛਕਾਉਣ ਵਾਸਤੇ। ਸੰਗਤ ਲੰਗਰ ਛਕਣ ਵਾਸਤੇ ਆਊਗੀ, ਉਹਦੇ ਵਾਸਤੇ ਟੈਂਟ ਲਗਾਏ ਗਏ ਨੇ ਸੇਵਾਦਾਰਾਂ ਵੱਲੋਂ।
ਬਾਕੀ ਦਰਬਾਰ ਦੇ ਤੁਸੀਂ ਕਰ ਸਕਦੇ ਹੋ ਦਰਸ਼ਨ। ਬਹੁਤ ਹੀ ਸਫਾਈ ਰਹਿੰਦੀ ਹੈ ਜੀ ਦਰਬਾਰ ਦੇ ਉੱਤੇ। ਦਰਬਾਰ ਦੇ ਤੁਸੀਂ ਕਰ ਸਕਦੇ ਹੋ ਦਰਸ਼ਨ। ਸਜਿਆ ਹੋਇਆ ਦਰਬਾਰ, ਧੰਨ ਧੰਨ ਬਾਬਾ ਮੰਗਲ ਦਾਸ ਜੀ ਮਹਾਰਾਜ। ਤੁਹਾਨੂੰ ਅੰਦਰ ਤੋਂ ਵੀ ਕਰਾਵਾਂਗੇ ਜੀ ਦਰਸ਼ਨ। ਲਓ ਜੀ, ਤੁਸੀਂ ਕਰ ਸਕਦੇ ਹੋ ਦਰਸ਼ਨ ਬਾਬਾ ਜੀ ਦੇ ਦਰਬਾਰ ਦੇ ਅੰਦਰ ਤੋਂ, ਕਿਉਂਕਿ ਸਾਲ ਬਾਅਦ ਬਾਬਾ ਜੀ ਦੇ ਦਰਬਾਰ ਦੇ ਉੱਤੇ ਭੰਡਾਰਾ ਕਰਵਾਇਆ ਜਾਂਦਾ ਜੀ। ਇਹ ਆਪਣਾ ਹਵਨ ਕੁੰਡ ਬਣਿਆ ਹੋਇਆ ਜੀ, ਜਿੱਥੇ ਕਿ ਪੰਡਤ ਜੀ ਹਵਨ ਕਰਨਗੇ। ਇੱਥੇ ਇਹ ਸਮੱਗਰੀ ਪਈ ਆ ਹਵਨ ਦੀ। ਤੇ ਅੰਦਰ ਤੋਂ ਵੀ ਤੁਸੀਂ ਦਰਬਾਰ ਦੇਖ ਸਕਦੇ ਹੋ, ਬਹੁਤ ਵਧੀਆ ਸਜਿਆ ਹੋਇਆ ਜੀ ਦਰਬਾਰ। ਸੇਵਾਦਾਰਾਂ ਨੇ ਬਹੁਤ ਹੀ ਪਿਆਰ ਦੇ ਨਾਲ ਦਰਬਾਰ ਦੀ ਸਜਾਵਟ ਕਰੀ ਹੋਈ ਹੈ ਜੀ। ਤੇ ਬਾਹਰ ਲੰਗਰ ਦੀ ਵੀ ਤਿਆਰੀ ਹੋ ਰਹੀ ਹੈ, ਤੁਹਾਨੂੰ ਉਹ ਵੀ ਦਿਖਾਵਾਂਗੇ। ਹਲਵਾਈ ਲੱਗੇ ਹੋਏ ਨੇ, ਸੇਵਾਦਾਰ ਵੀ ਲੱਗੇ ਹੋਏ ਨੇ ਜੀ ਸੇਵਾ ਕਰਨ। ਲਓ ਜੀ, ਸੇਵਾ ਚੱਲ ਰਹੀ ਹੈ ਲੰਗਰ ਦੀ। ਜਲੇਬੀਆਂ, ਮਟਰ ਪਨੀਰ, ਦਾਲ ਫੁਲਕਾ, ਇਹ ਲੰਗਰ ਕਰਿਆ ਜਾਂਦਾ ਦਰਬਾਰ ਦੇ ਉੱਤੇ।
ਮੈਂ ਕੋਲ ਨਾ ਕਰ।
ਸੇਵਾਦਾਰ ਲੱਗੇ ਹੋਏ ਨੇ ਸੇਵਾ ਕਰਨ। ਬੀਬੀਆਂ ਵੀ ਪ੍ਰਸ਼ਾਦੇ ਤਿਆਰ ਕਰ ਰਹੀਆਂ ਨੇ ਜੀ।
ਪਾਉਂਗਾ ਇਹਨੇ ਹੁਣ ਕਰ ਦੇਣਾ ਕੱਟ ਮੱਦਾ ਆ ਗਈ ਵਾਲੀ।